ਅਸਲਾਮ ਅਲੈਕੁਮ।
ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਪਾਕੋ ਹਿੰਦ ਜਿਹੜਾ ਇਹ ਇਲਾਕਾ ਹੈ ਨਾ, ਇੱਥੇ ਲੋਕ ਨਾ ਸ਼ਰਧਾ ਜਾਂ ਬਲਾਈਂਡ ਫੇਥ ਬਹੁਤ ਜ਼ਿਆਦਾ ਕਰਦੇ ਨੇ। ਉਹ ਚਾਹੇ ਮਜ਼ਹਬ ਦਾ ਹੋਵੇ ਜਾਂ ਕੋਈ ਅਮੀਰ ਬੰਦਾ ਗੱਲ ਕਰੇ ਉਹਦਾ ਹੋਵੇ।
ਕਾਮਨ ਜਿਹੀ ਚੀਜ਼ ਹੈ।
ਹਾਂਜੀ, ਕਾਮਨ ਚੀਜ਼ ਹੈ। ਤੇ ਇਸ ਚੀਜ਼ ਦਾ ਫਾਇਦਾ ਜਿਹੜਾ ਨਾ ਸਾਡੇ ਇੱਧਰ ਇਲਾਕੇ ਦੇ ਵਿੱਚ ਜਾਂ ਸਾਡੇ ਇਸ Punjab ਬਰੇ ਸਗੀਰ ਦੇ ਵਿੱਚ ਜਿਹੜੇ ਪਖੰਡੀ ਲੋਕ ਨੇ ਨਾ, ਪੁਜਾਰੀ ਟਾਈਪ ਤਬਕਾ ਜਿਹੜਾ, ਉਹਨਾਂ ਨੇ ਬਹੁਤ ਚੁੱਕਿਆ ਹੈ। ਤੇ ਇਸ ਤੇ ਗੱਲ ਕਰ ਰਹੇ ਨੇ ਅੱਜ ਬਾਈ Ranjit Singh dhadrian wale, ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਨੇ ਆਂ।
ਇੱਥੇ ਨੇੜੇ ਬਹਿ ਜਾਣਗੇ, ਨਹੀਂ ਤੇ ਉਹ ਪਿੱਛੇ ਜਾਣਾ ਪਏਗਾ। ਸੇਵਾ ਪਹਿਰੇਦਾਰਾਂ ਨੂੰ ਬੇਨਤੀ, ਜਿੱਥੇ ਖੜੇ ਆ ਇੱਥੇ ਹੀ ਬਹਾ ਲਓ, ਸਿੰਘਾਂ ਨੂੰ ਸਿੰਘਾਂ ਵਾਲੇ ਪਾਸੇ ਇੱਥੇ ਹੀ ਬਹਾ ਲਓ। ਖੁੱਲੇ ਖੁੱਲੇ ਬਹਿ ਜਾਓ ਸਿੰਘੋ, ਪਿੱਛੇ ਪਿੱਛੇ ਨੂੰ ਹੋ ਕੇ ਸਾਈਡ ਤੇ ਲੰਘ ਗਏ, ਖੁੱਲੇ ਖੁੱਲੇ ਬਹਿ ਜਾਓ ਸਾਰੇ। ਬਾਕੀ ਆਪੋ ਆਪਣੀ ਜਗ੍ਹਾ ਤੇ ਸਜੇ ਰਹੋ। ਜਿਹੜੇ ਰਹਿ ਗਏ ਬਾਅਦ ਚ ਨੇੜੇ ਮੱਥਾ ਟੇਕ ਲਿਓ, ਦੂਰੋਂ ਮੱਥਾ ਟੇਕ ਕੇ ਜਿੱਥੇ ਖੜੇ ਹੋ ਉੱਥੇ ਹੀ ਬਹਿ ਜਾਓ। ਥੋੜਾ ਜਿਹਾ ਚਿਰ ਆਪਾਂ ਟਿਕਾ ਬਣਾ ਕੇ ਸਮਝਣ ਦੀ ਕੋਸ਼ਿਸ਼ ਕਰੀਏ। ਕਿੰਨੀ ਖੁਸ਼ੀ ਵਾਲੀ ਗੱਲ ਹੈ ਜਿਹੜੀ ਉਹ ਇਹ ਕਿ ਠੰਡ ਅਜੇ ਹੈ, ਟਰਾਲੀਆਂ ਵਿੱਚ ਆਉਣਾ, ਥਰੀ ਵੀਲਰ ਵਿੱਚ ਬੈਠ ਕੇ ਆਉਣਾ, ਮੋਟਰਸਾਈਕਲ ਤੇ ਆਉਣਾ, ਸੜਕਾਂ ਤੇ ਠੰਡ ਵੀ ਲੱਗਦੀ, ਹਵਾ ਵੀ ਲੱਗਦੀ, ਪਰ ਕਿੰਨੇ ਉਤਸ਼ਾਹ ਦੇ ਨਾਲ ਸੰਗਤ ਹਾਜ਼ਰੀ ਭਰਦੀ। ਔਰ ਉਹਦੇ ਵਿੱਚ ਵੱਡੀ ਗੱਲ ਜਿਹੜੀ ਖੁਸ਼ੀ ਵਾਲੀ ਉਹ ਇਹ ਹੈ ਕਿ 70% ਨੌਜਵਾਨਾਂ ਦੀ ਗਿਣਤੀ ਹੈ ਜਿਹੜੀ ਸਟੇਜ ਤੋਂ ਦਿਸਦੀ।
ਸਤਿ ਸ੍ਰੀ ਅਕਾਲ।
ਅੱਜ ਦੀ ਜਵਾਨੀ, ਅੱਜ ਦੇ ਬੱਚੇ, ਜਿੱਥੇ ਫੇਸਬੁੱਕ ਸਾਡੇ ਕੋਲ ਹੈ, ਯੂਟਿਊਬ ਸਾਡੇ ਕੋਲ ਹੈ, ਤਰ੍ਹਾਂ ਤਰ੍ਹਾਂ ਦੇ ਬੰਦੇ ਇਹਨਾਂ ਵਿੱਚ ਲੱਗੇ ਹੋਏ ਐ ਔਰ ਘਰ ਘਰ ਟੈਲੀਵਿਜ਼ਨ ਚੱਲਦੇ ਐ, ਸੈਂਕੜੇ ਇੱਕ ਇੱਕ ਚੈਨਲ ਚੱਲਦੇ ਘਰਾਂ ਵਿੱਚ। ਪਰ ਫਿਰ ਵੀ ਅਸੀਂ ਇਹ ਸੋਚੀਏ ਵੀ ਅਸੀਂ ਦੀਵਾਨ 'ਚ ਚੱਲੀਏ। ਹੁਣ ਅਗਲਾ ਆਰਾਮ ਨਾਲ ਸੋਫੇ ਤੇ ਬੈਠਾ ਘਰ ਦੇ ਵਿੱਚ ਕਦੇ ਕੁਛ ਵੇਖਦਾ, ਕਦੇ ਕੁਛ ਵੇਖਦਾ, ਔਰ ਉਹਦੇ ਵਿੱਚ ਬੱਚੇ ਜਿਹੜੇ ਆ ਸਾਡੇ ਪੂਰੀ ਤਰ੍ਹਾਂ ਫਸੇ ਹੋਏ ਆ। ਸਾਰੇ ਕੰਮ ਛੱਡ ਕੇ ਉਹਦੇ ਵਿੱਚ ਹੀ ਅਸੀਂ ਫਸੇ ਹੋਏ। ਪਰ ਫਿਰ ਵੀ ਹੁਣ ਜੇ ਬੰਦਾ ਇਦਾਂ ਵੀ ਸੋਚੇ ਵੀ ਘਰ ਬਹਿ ਕੇ ਵੀ ਤੇ ਦੀਵਾਨ ਸੁਣਿਆ ਹੀ ਜਾਂਦਾ, ਇੰਟਰਨੈਟ ਦੇ ਉੱਤੇ ਘਰਾਂ ਵਿੱਚ ਵੀ ਚੱਲਦਾ ਹੀ ਹੈ, ਤੇ ਘਰ ਬਹਿ ਕੇ ਸੁਣ ਲਓ। ਪਰ ਫਿਰ ਵੀ ਆਪ ਸ਼ਰਧਾ ਭਾਵਨਾ ਮਨ ਵਿੱਚ ਲੈ ਕੇ ਸਤਿਗੁਰ ਦੇ Darbar 'ਚ ਆਏ ਹੋ। ਵੀਰੋ ਭਾਈਓ, ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਹੈ, ਖਾਸ ਕਰਕੇ ਜਿਹੜੇ ਨੌਜਵਾਨ ਆਏ ਆ। ਮੇਰੀਆਂ ਭੈਣਾਂ, ਕਿਉਂਕਿ ਜਦੋਂ ਅਸੀਂ ਜਵਾਨੀ ਇਧਰਲੇ ਪਾਸੇ ਲੱਗਣੀ ਹੈ ਨਾ ਜਦੋਂ, ਤੇ ਫਿਰ ਬੜਾ ਸੌਖਾ ਹੋ ਜਾਂਦਾ ਹੈ। ਤੇ ਲੌਜਿਕ ਨੂੰ ਸਮਝ ਵੀ ਨੌਜਵਾਨ ਬੱਚੇ ਸਕਦੇ ਹੈ, ਕਿਉਂਕਿ ਨੌਜਵਾਨ ਬੱਚੇ ਪੜ੍ਹੇ ਲਿਖੇ ਹੈ ਤੇ ਜੋ ਉਹਨਾਂ ਨੇ ਅੱਜ ਪੜ੍ਹਿਆ ਹੈ, ਵਿਗਿਆਨਕ ਨਜ਼ਰੀਆ ਜਿਹੜਾ ਸਮਾਜ ਨੂੰ ਅੱਗੇ ਲਿਜਾ ਰਿਹਾ। ਅੱਜ ਜਿੰਨਾ ਕੁ ਸਮਾਜ ਅੱਗੇ ਗਿਆ ਹੈ, ਉਹ ਵਿਗਿਆਨਕ ਨਜ਼ਰੀਏ ਕਰਕੇ ਗਿਆ। ਠੀਕ ਹੈ, ਉਹਦੇ ਸਾਈਡ ਇਫੈਕਟ ਵੀ ਹੁੰਦੇ ਆ, ਜਿਵੇਂ ਕਿਸੇ ਦਵਾਈ ਖਾਂਦੇ ਆ ਤੇ ਉਹਦਾ ਨੁਕਸਾਨ ਵੀ ਹੁੰਦਾ ਹੈ। ਮਿਸਯੂਜ ਹਰੇਕ ਚੀਜ਼ ਹੀ ਕੀਤੀ ਜਾਂਦੀ ਹੈ, ਨਵੀਂ ਤੋਂ ਨਵੀਂ ਟੈਕਨੋਲੋਜੀ ਆਉਂਦੀ ਹੈ, ਮਿਸਯੂਜ ਵੀ ਹੁੰਦੀ ਹੈ। ਜਿੱਥੇ ਗੱਡੀਆਂ ਦਾ ਫਾਇਦਾ ਹੋਇਆ, ਬੰਦਾ ਪੈਦਲ ਚੱਲ ਕੇ ਲੰਬੇ ਲੰਬੇ ਸਫ਼ਰ ਕਰਦਾ ਸੀ, ਉੱਥੇ ਇਹਦਾ ਨੁਕਸਾਨ ਵੀ ਹੋਇਆ ਵੀ ਪ੍ਰਦੂਸ਼ਣ ਹੋ ਗਿਆ, ਧੂੰਆਂ ਹੋ ਗਿਆ, ਨੁਕਸਾਨ ਵੀ ਹੋ ਗਿਆ। ਪਰ ਹੁਣ ਜਦੋਂ ਨੁਕਸਾਨ ਹੋਏਗਾ ਫਿਰ ਹੱਲ ਹੋਣਗੇ। ਫਿਊਚਰ ਦੇ ਵਿੱਚ ਚਾਰਜ ਹੋਣ ਵਾਲੀਆਂ ਗੱਡੀਆਂ ਆ ਰਹੀਆਂ, ਸ਼ਹਿਰਾਂ ਦੇ ਵਿੱਚ ਸ਼ੁਰੂ ਹੋ ਗਿਆ। ਅੱਜ ਤੋਂ 50 ਸਾਲ ਬਾਅਦ ਥੋੜਾ ਇਦਾਂ ਹੋਏਗਾ ਵੀ ਕੋਈ ਗੱਡੀ ਧੂੰਆਂ ਮਾਰੇਗੀ, ਇਦਾਂ ਥੋੜਾ ਹੋਏਗਾ, ਚੇਂਜ ਹੋਏਗਾ ਸਾਰਾ ਕੁਝ, ਕਿਉਂਕਿ ਉਹਦਾ ਸਾਈਡ ਇਫੈਕਟ ਵੇਖ ਲਿਆ ਨਾ ਵੀ ਫਾਇਦਾ ਤੇ ਹੋ ਗਿਆ ਤੇ ਨੁਕਸਾਨ ਵੀ ਹੋ ਗਿਆ ਨਾਲ। ਸੋ ਤਾਂ ਕਰਕੇ ਵਿਗਿਆਨਿਕ ਨਜ਼ਰੀਆ ਜਿਹੜਾ ਹੈ, ਇਹਦੇ ਨਾਲ ਸਮਾਜ ਦਾ ਵਿਕਾਸ ਹੋ ਰਿਹਾ। ਤੇ ਜਦੋਂ ਆਪਾਂ diwan ਵਿੱਚ ਆ ਕੇ ਲੌਜੀਕਲੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਪੜ੍ਹੇ ਲਿਖੇ ਬੱਚਿਆਂ ਵਾਸਤੇ ਬੜਾ ਈਜੀ ਹੋ ਜਾਂਦਾ ਧਰਮ ਨੂੰ ਸਮਝਣਾ, ਕਿਉਂਕਿ ਧਰਮ ਜਿਹੜਾ ਆ ਉਹ ਸਾਨੂੰ ਇਹ ਸਮਝਾਇਆ ਜਾਂਦਾ ਵੀ ਇੱਥੇ ਸ਼ਰਧਾ ਦਾ ਵਿਸ਼ਾ ਹੈ, ਧਰਮ ਸ਼ਰਧਾ ਦਾ ਵਿਸ਼ਾ ਹੈ, ਇੱਥੇ ਸ਼ਰਧਾ ਰੱਖੋ। ਜੋ ਕੋਈ ਸੁਣਾਵੇ, ਜੋ ਕੋਈ ਕਵੇ, ਅੱਖਾਂ ਬੰਦ ਕਰਕੇ ਮੰਨੀ ਜਾਓ, ਇਹ ਧਰਮ ਦਾ ਕੰਮ ਹੈ। ਪਹਿਰੇਦਾਰਾਂ ਨੂੰ ਬੇਨਤੀ ਹੈ, ਵੀਰੋ ਪਹਿਰੇਦਾਰੋ, ਥੋੜਾ ਜਿਹਾ ਪਿੱਛੇ ਉੱਥੇ ਬਹਿ ਜਾਓ, ਜਿਹੜਾ ਆਵੇ ਉੱਥੇ ਹੀ ਬਹਾਈ ਜਾਇਓ ਪਿੱਛੇ। ਤਿੰਨ ਚਾਰ ਜਣੇ ਪਹਿਰੇਦਾਰ, ਅੱਗੇ ਵੀ ਜਿਹੜੇ ਪਹਿਰੇਦਾਰ ਬੈਠੇ ਹੋ ਨਾ ਅੱਗੇ ਦੋ ਤਿੰਨ ਜਣੇ, ਤੁਸੀਂ ਹੋਰ ਪਿੱਛੇ ਉੱਥੇ ਚਲੇ ਜਾਓ, ਜਿਹੜਾ ਆਵੇ ਉੱਥੇ ਹੀ ਬਹਾਇਓ, ਟਿਕਾ ਰੱਖਿਓ। ਹੁਣ ਅੱਗੇ ਤੱਕ ਨਾ ਕੋਈ ਆਵੇ, ਉੱਥੇ ਹੀ ਬਹਾਈ ਜਾਇਓ। ਲਓ ਜੀ, ਹੁਣ ਆਪਾਂ ਧਿਆਨ ਹਾਜ਼ਰ ਰੱਖਿਓ ਪੂਰੀ ਤਰ੍ਹਾਂ ਨਾਲ, ਫਿਰ ਆਪਾਂ ਥੋੜਾ ਥੋੜਾ ਸਮਝਣ ਦੀ ਕੋਸ਼ਿਸ਼ ਕਰੀਏ। ਹੁਣ ਸਾਡੇ ਦਿਮਾਗ ਵਿੱਚ ਇੱਕ ਗੱਲ ਪੱਕੀ ਭਰੀ ਹੋਈ ਹੈ ਵੀ ਜੋ ਵੀ ਦੱਸਿਆ ਜਾ ਰਿਹਾ ਤੂੰ ਸ਼ਰਧਾ ਰੱਖ, ਤੂੰ ਸਵਾਲ ਨਹੀਂ ਕਰਨਾ, ਤੂੰ ਡਾਊਟ ਨਹੀਂ ਕਰਨਾ, ਤੂੰ ਤਰਕ ਨਹੀਂ ਕਰਨਾ। ਇਦਾਂ ਹੀ ਸਮਝਾਇਆ ਜਾਂਦਾ ਵੀ ਜੇ ਕਿਸੇ ਨੇ ਕਹਿਤਾ ਪੂਛਾਂ ਤੋਂ ਫੜੇ ਹਾਥੀ ਉੱਪਰ ਵਗਾ ਮਾਰੇ, ਅਜੇ ਤੱਕ ਉੱਪਰ ਹੀ ਉੱਡਦੇ ਫਿਰਦੇ ਨੇ, ਕਹਿੰਦੇ ਤੂੰ ਤਰਕ ਨਾ ਕਰੀਂ, ਇਦਾਂ ਹੀ ਕਹਿ ਵੀ ਸੱਤ ਬਚਨ ਹੋ ਗਿਆ ਹੋਣਾ, ਇਦਾਂ ਕਹਿ।
ਜੇ ਕਿਸੇ ਨੇ ਸੁਣਾਤਾ ਵੀ ਸਮੁੰਦਰ ਨੂੰ 2.5 ਚੂਲੀਆਂ ਵਿੱਚ ਪੀ ਲਿਆ, 2.5 ਚੂਲੀਆਂ ਵਿੱਚ ਸਮੁੰਦਰ ਪੀ ਲਿਆ, ਤੇ ਤੂੰ ਇਹ ਨਹੀਂ ਕਹਿਣਾ ਵੀ ਇਦਾਂ ਕਿਵੇਂ ਪੀ ਸਕਦਾ ਬੰਦਾ, ਤੂੰ ਕਹਿਣਾ ਹਾਂਜੀ ਪੀ ਲਿਆ ਹੋਣਾ, ਇਦਾਂ ਹੀ ਹੈ।
ਪੀ ਲਿਆ।
ਤੂੰ ਇਦਾਂ ਕਹਿਣਾ, ਕਿਉਂਕਿ ਸ਼ਰਧਾ ਸਾਨੂੰ ਦੱਸੀ ਗਈ ਹੈ, ਸ਼ਰਧਾ ਰੱਖੋ, ਸ਼ਰਧਾ ਰੱਖੋ। ਪਰ ਇੱਕ ਗੱਲ ਚੇਤਾ ਰੱਖਿਓ, ਬਲਾਈਂਡ ਫੇਥ ਹੈ ਨਾ ਜਿਹੜਾ, ਅੰਧ ਵਿਸ਼ਵਾਸ। ਸ਼ਰਧਾ ਵਾਲੇ ਜੀ ਸਾਰਾ ਕੁਝ ਪਾ ਲੈਂਦੇ ਆ, ਸ਼ਰਧਾ ਨਾਲ ਸਭ ਕੁਝ ਪ੍ਰਾਪਤ ਹੋ ਸਕਦਾ ਹੈ। ਸ਼ਰਧਾ ਸੱਚ ਤੇ ਹੋਵੇ, ਝੂਠ ਤੇ ਨਾ ਹੋਵੇ।
ਸ਼ਰਧਾ, ਅੰਧ ਵਿਸ਼ਵਾਸ, ਯਕੀਨ।
ਵੇਖੋ, ਸ਼ਰਧਾ ਤੁਹਾਡੀ ਹੈ ਮਧਾਣੀ, ਤੇ ਮਧਾਣੀ ਕਾਹਦੇ ਚ ਪਾ ਕੇ ਮੱਖਣ ਨਿਕਲਦਾ? ਦੁੱਧ ਚ ਕਿ ਪਾਣੀ ਚ? ਬੋਲੋ।
ਓ।
ਦੁੱਧ ਚ ਮਧਾਣੀ ਪਾਵਾਂਗੇ ਤਾਂ ਮੱਖਣ ਨਿਕਲੇਗਾ ਕਿ ਪਾਣੀ ਚ? ਬੋਲੋ। ਦੁੱਧ ਚ।
ਦੁੱਧ ਚ।
ਪਾਣੀ ਚ ਮਧਾਣੀ ਪਾ ਕੇ ਮੱਖਣ ਨਿਕਲ ਸਕਦਾ? ਸ਼ਰਧਾ ਮਧਾਣੀ ਹੈ, ਪਾ ਤੇ ਦੁੱਧ ਚ, ਤੂੰ ਤੇ ਪਾਣੀ ਚ ਪਾ ਬੈਠਾ। ਤੇਰੀ ਸ਼ਰਧਾ ਹੋਵੇ, ਸ਼ਰਧਾ ਹੋਣੀ ਚਾਹੀਦੀ ਹੈ, ਵਿਸ਼ਵਾਸ ਹੋਣਾ ਚਾਹੀਦਾ ਹੈ, ਭਰੋਸਾ ਹੋਣਾ ਚਾਹੀਦਾ, ਪਰ ਸੱਚ ਤੇ, ਝੂਠ ਤੇ ਨਹੀਂ। ਕਿਸੇ ਬੰਦੇ ਨੇ ਗੱਪ ਤੇਰੇ ਸਾਹਮਣੇ ਗੱਪ ਮਾਰੀ, ਕੋਈ ਗੱਲ ਇਦਾਂ ਦੀ ਸੁਣਾਤੀ, ਅਗਲਾ ਕਹਿੰਦਾ ਕਰ ਵਿਸ਼ਵਾਸ, ਐਦਾਂ ਕਿਵੇਂ ਕਰਾਂਗੇ ਬਈ? ਅਸੀਂ ਤੇ ਸਵਾਲ ਕਰਾਂਗੇ ਵੀ ਇਦਾਂ ਕਿਵੇਂ? ਸੱਚ ਤੇ ਸ਼ਰਧਾ ਬਣਾਵਾਂਗੇ। ਪਿਆਰਿਓ, ਸੱਚ ਤੇ ਸੱਚ ਹੁੰਦਾ ਹੈ, ਤੇਰੇ ਮੰਨਣ ਜਾਂ ਨਾ ਮੰਨਣ ਨਾਲ ਕੀ ਹੋ ਜਾਣਾ ਹੈ? ਤੂੰ ਨਾ ਵੀ ਮੰਨ, ਸੱਚ ਤੇ ਸੱਚ ਹੀ ਰਹਿੰਦਾ ਹੈ। ਇਸ ਕਰਕੇ ਸ਼ਰਧਾ ਜਿਹੜੀ ਬਣਾਉਣੀ ਹੈ, ਜਿੱਦਾਂ ਆਪਾਂ ਸਮਝਦੇ ਆ, ਭਰਮੇ ਭੂਲਾ ਸਾਕਤ ਫਿਰਤਾ, ਕਹਿੰਦੇ ਸਾਕਤ ਭਰਮਾਂ ਵਿੱਚ ਫਸਿਆ ਹੋਇਆ, ਨੀਰ ਵਰੋਲੇ ਖੱਪ ਖੱਪ ਮਰਤਾ।
ਖੱਪ ਖੱਪ।
ਕਹਿੰਦੇ ਪਾਣੀ ਰਿੜਕੀ ਜਾਂਦਾ, ਨੀਰ ਵਰੋਲੇ, ਪਾਣੀ ਰਿੜਕਦਾ, ਕਹਿੰਦੇ ਭਰਮਾਂ ਵਿੱਚ ਫਸਿਆ। ਤੇ ਅੱਜ ਦਾ ਸਮਾਜ ਪਾਣੀ ਰਿੜਕਦਾ ਹੈ। ਜੇ ਪਾਣੀ ਨਾ ਰਿੜਕਦੇ ਹੁੰਦੇ ਮੱਖਣ ਨਿਕਲਦਾ ਨਾ। ਜਿੰਨੀਆਂ ਟੱਲੀਆਂ ਮੰਦਰਾਂ 'ਚ ਵੱਜਦੀਆਂ ਐ, ਜਿੰਨੇ ਵੱਡੇ ਵੱਡੇ ਸਪੀਕਰ ਗੁਰਦੁਆਰਿਆਂ 'ਚ ਲੱਗੇ ਆ, ਉਹਦਾ ਉਧਰ ਨੂੰ ਮੂੰਹ ਕਰਕੇ, ਉਹਦਾ ਉਧਰ ਨੂੰ ਮੂੰਹ ਕਰਕੇ ਸਵੇਰੇ ਦੋ ਦੋ ਪਾਠੀ ਇੱਕ ਇੱਕ ਪਿੰਡ 'ਚ ਬੋਲਦੇ ਆ, ਕੰਨ ਪਾਈ ਨਹੀਂ ਸੁਣਦੀ ਵੀ ਕਿਹੜਾ ਕੀ ਕਹਿੰਦਾ। ਤੇ ਪੇਪਰਾਂ ਵੇਲੇ ਤੁਸੀਂ ਕਹਿ ਕੇ ਵੇਖੋ ਸਪੀਕਰ ਬੰਦ ਕਰਨਾ, ਗਲ ਪੈ ਜਾਂਦੇ ਸਾਰੇ। ਤੂੰ ਹੁੰਦਾ ਕੌਣ ਐ ਇਹ ਗੱਲ ਕਹਿਣ ਵਾਲਾ ਵੀ ਸਪੀਕਰ ਬੰਦ ਕਰਨਾ? ਇਦਾਂ ਹੀ ਹੈ ਨਾ ਪਿਆਰਿਓ। ਥੋੜੀਆਂ ਮਸੀਤਾਂ ਵਿੱਚ ਬਾਂਗਾਂ ਦਿੱਤੀਆਂ ਜਾਂਦੀਆਂ, ਥੋੜੇ ਅਸੀਂ ਕਬਰਾਂ ਤੇ ਤੇਲ ਪਾਏ ਐ, ਥੋੜੀਆਂ ਘੜਤਾਲਾਂ ਟੱਲੀਆਂ ਵੱਜੀਆਂ ਇੱਥੇ, ਥੋੜਾ ਪੈਸਾ ਲੱਗਾ ਧਰਮ ਸਥਾਨਾਂ ਉੱਤੇ, ਗੁਰਦੁਆਰਿਆਂ ਤੇ ਮੰਦਰਾਂ ਤੇ ਪੈਸਾ ਕਿਤੇ ਥੋੜਾ ਲੱਗਿਆ? ਆਊਟਪੁੱਟ ਦੱਸੋ, ਰਿਜ਼ਲਟ ਦੱਸੋ।
ਉਹਦਾ ਨਤੀਜਾ ਦੱਸੋ। ਪਿੱਟ ਸਿਆਪਾ ਪਾ ਲੈਂਦੇ ਹਾਂ, ਸਰਕਾਰ ਨੇ 5 ਸਾਲ ਕੁਝ ਨਹੀਂ ਕੀਤਾ, Dharmik ਬੰਦਿਆਂ ਨੇ ਕੀ ਕੀਤਾ ਦੱਸੋ? ਜਿਨ੍ਹਾਂ ਨੇ ਢਾਂਚਾ ਬਣਾਇਆ ਉਹਨਾਂ ਨੇ ਕੀ ਕੀਤਾ? ਕਿੱਥੇ ਕੁ ਲੈ ਗਏ ਸਮਾਜ ਨੂੰ? ਜੇ ਬੇੜਾ ਰਾਜਨੀਤਿਕਾਂ ਨੇ ਗਰਕ ਕੀਤਾ ਹੈ ਤੇ ਸਾਡੇ Dharmik ਢਾਂਚੇ ਨੇ ਵੀ ਕੋਈ ਬਹੁਤੀ ਤਰੱਕੀ ਨਹੀਂ ਕੀਤੀ, ਮੰਨੋ ਭਾਵੇਂ ਨਾ ਮੰਨੋ, ਸੱਚ ਇਹ ਹੈ। ਅਸੀਂ ਕਹਿੰਦੇ ਹਾਂ ਜਿੰਨੇ ਰਾਜਨੀਤਿਕ ਆਏ, ਲੁੱਟਣ ਵਾਲੇ ਆਏ, ਖਾਣ ਵਾਲੇ ਆਏ। ਸੱਚ ਇਹ ਹੈ ਕਿ ਧਰਮ ਵਾਲੇ ਪਾਸੇ ਵੀ ਜਿੰਨੇ ਆਏ, ਲੁੱਟਣ ਵਾਲੇ ਆਏ, ਖਾਣ ਵਾਲੇ ਆਏ। ਇੱਥੇ ਵੀ ਬੰਦਿਆਂ ਨੇ ਬੁੱਧੂ ਬਣਾਉਣ ਤੋਂ ਬਿਨਾਂ ਕੰਮ ਕੀ ਕੀਤਾ? ਰਿਜ਼ਲਟ ਤੇ ਦੱਸ ਦਿਓ, ਆਊਟਪੁੱਟ ਤੇ ਦੱਸ ਦਿਓ।
ਲੁੱਟਣ ਵਾਲੀ
ਇੱਕ ਗੱਲ ਧਿਆਨ ਨਾਲ ਸਮਝੋ ਸਾਰੇ ਵੀਰ ਭਰਾ, ਪਾਣੀ 'ਚ ਜੇ ਮਧਾਣੀ ਨਾ ਹੁੰਦੀ ਤੇ ਮੱਖਣ ਨਿਕਲਦਾ, ਜੇ ਨਹੀਂ ਨਿਕਲਿਆ ਤੇ ਇਹਦਾ ਮਤਲਬ ਸਾਡੀ ਮਧਾਣੀ ਜਿਹੜੀ ਹੈ ਕਾਹਦੇ 'ਚ ਪਾਈ ਹੋਈ ਹੈ ਅਸੀਂ? ਪਾਣੀ 'ਚ। ਮੱਖਣ ਨਿਕਲਦਾ, ਜੇ ਨਿਕਲਿਆ ਨਹੀਂ ਤੇ ਗਲਤ ਆ ਅਸੀਂ।
ਪਾਣੀ 'ਚ ਗਲਤ ਹੈ।
ਇਹਦਾ ਮਤਲਬ ਸਾਡਾ ਢਾਂਚਾ ਗਲਤ ਹੈ, ਨਹੀਂ ਤੇ ਇੰਨੇ ਸਾਲਾਂ ਤੋਂ ਕੁਛ ਤਾਂ ਹੁੰਦਾ, ਕੁਛ ਬਦਲਾਵ ਤੇ ਆਉਂਦਾ। ਧਰਮ ਦੇ ਢਾਂਚੇ ਵਿੱਚ ਲੁੱਟਣ ਤੇ ਕੁੱਟਣ ਤੋਂ ਬਿਨਾਂ ਕੰਮ ਹੋਰ ਕੀ ਹੋਇਆ ਇੱਥੇ? ਜਿੰਨੀਆਂ ਧਰਮ ਦੇ ਨਾਂ ਤੇ ਲੜਾਈਆਂ ਹੋ ਰਹੀਆਂ, ਇੰਨੀਆਂ ਹੋਰ ਕਿਸੇ ਮਸਲੇ ਤੇ ਹੁੰਦੀਆਂ? ਬੋਲੋ ਬੋਲੋ ਪਿਆਰਿਓ। ਇੱਥੇ ਤੇ ਚਲੋ ਸਾਡੇ ਤੇ ਬੰਦਾ ਪੰਚਾਇਤੀ ਝਗੜਿਆਂ ਦੇ ਵਿੱਚ ਆਪਣਾ ਜਿਹੜੀ ਫਰਸਟ੍ਰੇਸ਼ਨ ਹੁੰਦੀ ਹੈ ਕੱਢ ਲੈਂਦਾ। ਸਾਡੇ ਇੰਡੀਆ ਵਿੱਚ ਤੇ ਬੰਦਾ ਧਰਮ ਪੰਚਾਇਤ ਵਾਲੀਆਂ ਵੋਟਾਂ ਆਈਆਂ, ਉੱਥੇ ਕੁਝ ਕੱਢ ਲਿਆ ਗੁੱਬ ਗੁਬਾਰ। MLA ਦੀ ਚੋਣ ਆਈ, ਉਦੋਂ ਆਪਣਾ ਜਿੰਦਾਬਾਦ ਮੁਰਦਾਬਾਦ ਕਰਕੇ ਉਦੋਂ ਗੁੱਬ ਗੁਬਾਰ ਕੱਢ ਲਿਆ। ਜਦੋਂ ਆਈ EmmPee ਦੀ ਇਲੈਕਸ਼ਨ ਆਉਂਦੀ ਹੈ, ਉਦੋਂ ਕੋਈ ਗੁੱਬ ਗੁਬਾਰ ਬੰਦੇ ਕੱਢ ਲੈਂਦੇ ਆ। ਵਿਧਾਨ ਸਭਾ ਦੀਆਂ ਆ ਗਈਆਂ, ਇਦਾਂ ਚੱਲਦਾ ਰਹਿੰਦਾ ਨਾ ਕੁਛ ਨਾ ਕੁਛ। ਵਿਦੇਸ਼ਾਂ ਦੇ ਵਿੱਚ ਸਿੱਖ ਨੇ ਨਾ ਜਿਹੜੇ ਸਿੱਖ, ਮੈਨੂੰ ਆਪਣਿਆਂ ਸਿੱਖਾਂ ਦਾ ਪਤਾ, ਬਾਕੀਆਂ ਦਾ ਤਾਂ ਨਹੀਂ ਮੈਨੂੰ ਪਤਾ। ਅਮਰੀਕਾ, ਕੈਨੇਡਾ, ਇੰਗਲੈਂਡ ਵਾਲੇ ਸਾਰੇ ਸੁਣਦੇ ਹੋਣਗੇ, ਨੈੱਟ ਦੇ ਉੱਤੇ ਚੱਲਦਾ ਹੈ। ਜੇ ਅਮਰੀਕਾ ਦੇ ਵਿੱਚੋਂ ਅੱਜ ਸਿੱਖਾਂ ਦੇ ਗੁਰਦੁਆਰਿਆਂ ਦਾ ਝਗੜਾ ਕੱਢ ਦਈਏ ਤੇ ਸਿੱਖਾਂ 'ਚ ਕੋਈ ਝਗੜਾ ਹੀ ਨਹੀਂ ਹੈ। ਗੁਰਦੁਆਰਿਆਂ ਦਾ ਝਗੜਾ ਕੱਢ ਦਿਓ, ਸਿੱਖਾਂ 'ਚ ਕੋਈ ਲੜਾਈ ਨਹੀਂ ਅਮਰੀਕਾ 'ਚ, ਕਿਉਂਕਿ ਨਾ MLA ਦੀ ਇਲੈਕਸ਼ਨ ਦਾ ਝਗੜਾ ਕੋਈ। ਸਾਡੀਆਂ ਦੁਸ਼ਮਣੀਆਂ ਕਾਹਦੀਆਂ ਨੇ? ਪੰਚਾਇਤਾਂ ਦੇ ਝਗੜੇ 'ਚੋਂ ਪੈ ਜਾਂਦੀਆਂ ਨੇ ਨਾ। ਪੰਚਾਇਤਾਂ ਜਦੋਂ ਬਣਦੀਆਂ, ਸਾਡੀਆਂ ਦੁਸ਼ਮਣੀਆਂ ਕੋਈ ਪੰਚਾਇਤਾਂ ਕਰਕੇ ਪਈਆਂ, ਕੋਈ ਪਾਰਟੀਆਂ ਕਰਕੇ ਵੀ ਮੈਂ ਕਾਂਗਰਸੀ ਹਾਂ, ਮੈਂ ਅਕਾਲੀ ਹਾਂ, ਜ਼ਿਆਦਾ ਝਗੜੇ ਇਹਨਾਂ ਗੱਲਾਂ ਕਰਕੇ ਪਏ ਐ। ਅੱਗੇ ਸਾਡੇ ਜਾਤਾਂ ਗੋਤਾਂ ਦੇ ਝਗੜੇ ਆ ਵੀ ਆ ਜੱਟ ਆ, ਰਮਦਾਸੀਆ, ਮਜਬੀ ਐ, ਆ ਰਾਮਗੜ੍ਹੀਆ ਐ। ਇਹ ਵੀ ਸਾਡੇ ਝਗੜੇ, ਜਾਤਾਂ ਵਾਲੇ ਵੀ ਝਗੜੇ ਸਾਡੇ ਇੱਥੇ ਬਹੁਤ ਹੈ ਵੀ ਆ ਫਲਾਣੀ ਬਰਾਦਰੀ ਦਾ, ਫਲਾਣੀ ਬਰਾਦਰੀ ਦਾ।
ਤੇ ਜਿਹੜਾ ਸਾਡਾ ਨਾ ਬਾਹਰਲੇ ਦੇਸ਼ਾਂ ਦੇ ਵਿੱਚ ਢਾਂਚਾ ਹੈ, ਬਾਹਰਲੇ ਦੇਸ਼ਾਂ ਵਿੱਚ ਜੇ ਗੁਰਦੁਆਰੇ ਦਾ ਝਗੜਾ ਕੱਢ ਦਿਓ, ਸਿੱਖਾਂ ਦੇ ਵਿੱਚ ਕੋਈ ਝਗੜਾ ਹੈ ਨਹੀਂ, ਸਿੱਖਾਂ 'ਚ ਕੋਈ ਲੜਾਈ ਨਹੀਂ। ਜੇ ਗੁਰਦੁਆਰੇ ਦੀਆਂ ਲੜਾਈਆਂ ਕੱਢ ਦਈਏ, ਜੇ ਉੱਥੇ ਡਾਂਗ ਖੜਕਦੀ ਹੈ, ਜੇ ਰੌਲਾ ਪੈ ਰਿਹਾ ਤੇ ਗੁਰਦੁਆਰੇ ਦੇ ਵਿੱਚ ਪੈ ਰਿਹਾ। ਜਿੰਨੇ ਝਗੜੇ ਹੁੰਦੇ ਨੇ, ਆਪਾਂ ਜਿਵੇਂ ਕਹਿੰਦੇ ਆ ਨਾ, ਤੈਨੂੰ ਉੱਥੇ ਆਈਂ ਸੜਕ ਤੇ ਵੇਖਾਂਗੇ, ਉਹ ਪਿੱਪਲ ਥੱਲੇ ਵੇਖਾਂਗੇ, ਉਹ ਬਰੋਟੇ ਥੱਲੇ ਆ ਜਾ ਤੈਨੂੰ ਵੇਖਦੇ ਆ। ਉੱਥੇ ਪਤਾ ਕੀ ਕਹਿਣਗੇ? ਗੁਰਦੁਆਰੇ ਆ ਤੈਨੂੰ ਉੱਥੇ ਵੇਖਦਾ, ਕਾਰ ਪਾਰਕਿੰਗ ਚ ਆ ਤੈਨੂੰ ਉੱਥੇ ਵੇਖਦਾ। ਉੱਥੇ ਇਹ ਕਹਿੰਦੇ ਆ। ਜੇ ਸਿੱਖਾਂ 'ਚ ਗੁਰਦੁਆਰਿਆਂ ਦਾ ਝਗੜਾ ਕੱਢ ਦਈਏ, ਉੱਥੇ ਕੋਈ ਦੂਜਾ ਝਗੜਾ ਹੈ ਨਹੀਂ। ਤੇ ਗੁਰਦੁਆਰਾ ਲੜਾਈਆਂ ਪਾਉਂਦਾ ਕਿ ਹਟਾਉਂਦਾ? ਬੋਲੋ ਬੋਲੋ ਯਾਰ, ਹਟਾਉਂਦਾ ਕਿ ਪਾਉਂਦਾ?
ਹੈ ਹੀ ਨਹੀਂ।
ਇੱਥੇ ਤੇ ਪੈ ਗਈਆਂ ਫਿਰ,
ਉਹ ਤੇ ਹਟਾਉਂਦਾ ਅਮਨ, ਸਕੂਨ, ਸ਼ਾਂਤੀ।
ਹਟੀਆਂ ਨਹੀਂ, ਪੈ ਗਈਆਂ। ਉਹਦਾ ਕਾਰਨ ਪਤਾ ਕੀ ਹੈ? ਗੁਰਦੁਆਰਾ ਵਰਤਿਆ ਜਾ ਰਿਹਾ ਹੈ, ਗੁਰਦੁਆਰਾ ਗੁਰੂ ਵਰਤਿਆ ਜਾ ਰਿਹਾ ਬਸ। ਕੱਲ ਮੈਂ ਉੱਥੇ ਖੜਾ ਸੋਚਦਾ ਸੀ, ਗੱਲ ਚੱਲ ਪਈ ਬਈ ਉਹਦਾ ਤਲਾਕ ਹੋ ਗਿਆ, ਕਹਿੰਦੇ ਇਹਦਾ ਵੀ ਡਿਵੋਰਸ ਹੋ ਗਿਆ, ਦੋ ਹੀ ਬੱਚੀਆਂ ਵਿਆਹੀਆਂ, ਦੋਨਾਂ ਦਾ ਤਲਾਕ ਹੋ ਗਿਆ, ਇਦਾਂ ਦੀ ਗੱਲ ਚੱਲਦੀ ਸੀ। ਮੈਂ ਉੱਥੇ ਖੜਾ ਖੜਾ ਸੋਚਾਂ ਵੀ ਜਿੰਨਾ ਗੁਰੂ ਗ੍ਰੰਥ ਸਾਹਿਬ ਨੂੰ ਲੋਕਾਂ ਨੇ ਵਰਤਿਆ ਹੈ, ਇੰਨਾ ਵਰਤਿਆ ਕਿਹਨੇ ਹੈ? ਲੋਕੀ ਇਹ ਵੀ ਕਹਿ ਦਿੰਦੇ ਆ ਵੀ ਯਾਰ ਬੰਦੇ ਦੀ ਕਦਰ ਹੀ ਕਰ ਲੋ ਮਾੜਾ ਮੋਟਾ, ਉਹਦੀ ਸ਼ਰਮ ਕਰਕੇ ਰਹੀ ਜਾ, ਉਹਦੀ ਸ਼ਰਮ ਕਰਕੇ ਰਹੀ ਜਾ। ਗੁਰੂ ਗ੍ਰੰਥ ਸਾਹਿਬ ਦੀ ਕਦੇ ਕਿਸੇ ਨੇ ਕਿਹਾ ਵੀ ਯਾਰ ਮਾੜੀ ਮੋਟੀ ਤੇ ਸ਼ਰਮ ਕਰ ਲਈਏ ਅਸੀਂ? ਜਿੰਨਾ ਗੁਰੂ ਗ੍ਰੰਥ ਸਾਹਿਬ ਨੂੰ ਵਰਤਿਆ ਜਾਂਦਾ, ਇੰਨਾ ਕਿਹੜੀ ਚੀਜ਼ ਨੂੰ ਵਰਤਿਆ ਜਾਂਦਾ ਇੱਥੇ? ਇੱਕ ਖੇਡ ਹੈ, ਇੱਕ ਮਜ਼ਾਕ ਬਣਾਇਆ ਹੋਇਆ ਹੈ। ਸਮਝਣ ਸਮਝਾਉਣ ਵਾਲੀ ਕਿਹੜੀ ਗੱਲ ਹੈ ਇੱਥੇ? ਗੁਰਦੁਆਰੇ ਅੱਜ ਕੱਲ੍ਹ ਆਨੰਦ ਕਾਰਜਾਂ ਤੇ ਵਿਆਹਾਂ 'ਚ ਵੇਖੋ, ਪੈਲਸ ਦਾ ਐਡਰੈਸ ਲਿਖਿਆ, ਅਗਲਾ ਪੈਲਸ ਵਿੱਚ ਜਾਂਦਾ। ਗੁਰਦੁਆਰੇ ਆਨੰਦ ਕਾਰਜਾਂ ਤੇ ਜਾਂਦਾ ਕੌਣ ਹੈ? ਸੱਦਿਆ ਵਿਆਹ ਤੇ ਸੀ ਕਿ ਖਾਣ ਤੇ? ਵਿਆਹ ਤੇ ਸੱਦਿਆ ਸੀ ਵੀ ਚਲੋ ਸਾਰੇ ਟੱਬਰ ਰਲੀਏ, ਅਰਦਾਸ ਕਰੀਏ। ਪਰ ਜਿੰਨਾ ਅੱਜ ਇਸ ਸਿਸਟਮ ਨੂੰ ਵਰਤਿਆ ਜਾਂਦਾ ਹੈ, ਓਨਾ ਤੇ ਕੁਝ ਵੀ ਨਹੀਂ ਵਰਤਿਆ ਜਾਂਦਾ ਇੱਥੇ। ਉੱਥੇ ਹੁਣ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਪਾਠੀ ਸਿੰਘ ਅਰਦਾਸ ਕਰਦਾ ਹੈ ਬਈ ਮਹਾਰਾਜ ਅੰਗ ਸੰਗ ਵਰਤ ਕੇ ਸੇਵਕਾਂ ਦੇ ਰਹਿੰਦੇ ਕਾਰਜ ਸੰਪੂਰਨ ਕਰਾਇਓ। ਐਦਾਂ ਹੀ ਕਹਿੰਦੇ ਜਿਹੜੇ ਰਹਿੰਦੇ ਕਾਰਜ ਨੇ, ਇਹ ਹੁਣ ਪੈਲਸ ਵਿੱਚ ਚੱਲੇ ਆ ਨਾ, ਉਦੋਂ ਬਾਅਦ ਡੋਲੀ ਘਰ ਲੈ ਕੇ ਜਾਣਗੇ। ਮਹਾਰਾਜ ਤੁਸੀਂ ਅੰਗ ਸੰਗ ਵਰਤਿਓ। ਤੇ ਮੈਂ ਹੱਸਦਾ ਹੁੰਨਾ ਵੀ ਜੇ ਸੱਚੀ ਮੁੱਚੀ ਇਦਾਂ ਹੋ ਜਾਏ ਵੀ ਗੁਰੂ ਸਾਹਿਬ ਕਹਿਣ ਵੀ ਚੱਲ ਤੇਰੇ ਅੰਗ ਸੰਗ ਚੱਲੀਏ, ਤੇਰੇ ਕਾਰਜ ਰਾਸ ਕਰੀਏ, ਤੇ ਗਾਂਹ ਜਾਣ ਪੈਲਸ ਵਿੱਚ, ਉੱਥੇ ਵੀ ਆਹ ਗਾਉਣ ਵਾਲੀਆਂ ਤਿਆਰ ਬੈਠੀਆਂ ਤੇ ਤੇਰੀ ਉਡੀਕ ਕਰਦੀਆਂ ਸੀ ਵੀ ਤੂੰ ਆਵੇਂ ਤੇ ਅਸੀਂ ਲੱਕ ਹਿਲਾਈਏ। ਉਹ ਤੇ ਵੇਟ ਕਰਦੀਆਂ ਸੀ ਤੇਰੀਆਂ। ਆਹ ਕਾਰਜ ਸੀ ਤੇਰੇ ਜਿਹੜੇ ਰਾਸ ਕਰਨੇ ਸੀ। ਉਦੂੰ ਬਾਅਦ ਕੀ ਕਰਨਾ ਜੀ? ਉਹ ਡੱਟ ਖੋਲ੍ਹ ਕੇ ਬੈਠੇ ਆ, ਤਿਆਰੀਆਂ ਐ, ਬੋਤਲਾਂ ਲਾਈਨ ਚ ਲਾਈਆਂ, ਉਹਨਾਂ ਨੇ ਵੀ ਪੈਗ ਪੈਗ ਪਾਉਣਾ, ਉਹ ਵੀ ਤੇਰੀ ਤਿਆਰੀ 'ਚ ਬੈਠੇ ਸੀ। ਗਾਂਹ ਕਲੇਜੀਆਂ ਵਾਲੇ ਵੀ ਬੈਠੇ ਹੱਥਾਂ 'ਚ ਚੱਕ ਕੇ ਵੀ ਆ ਜਾਓ ਛੇਤੀ, ਤੁਹਾਡੀ ਵੇਟ ਕਰਦੇ ਆ। ਕੋਈ ਸੁੱਕਾ ਬਣਾਈ ਬੈਠਾ, ਕੋਈ ਗਿੱਲਾ ਬਣਾਈ ਬੈਠਾ। ਚੱਲਦਾ ਹੈ ਕਿ ਨਹੀਂ ਚੱਲਦਾ? ਤੇ ਅਰਦਾਸ ਕੀ ਕਰਕੇ ਆਇਆ ਹੈ? ਵੀ ਮਹਾਰਾਜ ਰਹਿੰਦੇ ਕਾਰਜ ਰਾਸ ਕਰਿਓ, ਅੰਗ ਸੰਗ ਰਿਓ। ਮੈਂ ਕਹਿੰਦਾ ਸ਼ੁਕਰ ਹੈ ਅੰਗ ਸੰਗ ਨਹੀਂ ਰਹਿੰਦੇ, ਨਹੀਂ ਤੇ ਜਿੰਨਾ ਜੂਤ ਸਾਡੇ ਫਿਰੇ, ਇੰਨਾ ਤੇ ਕਿਸੇ ਦੇ ਨਾ ਫਿਰੇ। ਅਗਲਾ ਉਹ ਕਹਿਣਗੇ ਤੂੰ ਅੰਗ ਸੰਗ ਲੈ ਆਇਆ ਮੈਨੂੰ ਵੀ ਚੱਲ ਚੱਲੋ ਜੀ ਸਾਡੇ ਸਾਰੇ ਕਾਰਜ ਰਾਸ ਕਰ ਦੋ, ਤੇਰੇ ਆਹ ਕਾਰਜ ਸੀ।
ਹਾਂਜੀ ਜ਼ਕਰੀਆ ਭਾਈ, ਇਹ ਆਪਾਂ ਵੀਡੀਓ ਦੇਖ ਰਹੇ ਸੀ ਤੇ ਇਹਦੇ 'ਚ ਗੱਲ ਕਰ ਰਹੇ ਸੀ ਬਾਈ Ranjit Singh dhadrian wale, ਬਿਲਕੁਲ ਕਲੀਅਰ ਕੱਟ ਕਿ ਵੀ ਜਿਹੜਾ ਸਾਡਾ ਪੁਜਾਰੀ ਢਾਂਚਾ ਹੈ ਉਹ ਵੀ ਬਹੁਤ ਵਿਗੜਿਆ ਹੋਇਆ ਹੈ, ਜਾਂ ਉਹਨਾਂ ਦਾ ਵੀ ਕੋਈ ਪ੍ਰੋਗਰੈਸ ਨਹੀਂ ਹੈ ਕਿ ਵੀ ਉਹ ਬਲਾਈਂਡ ਫੇਥ ਵੱਲ ਲੋਕਾਂ ਨੂੰ ਕਹਿੰਦੇ ਨੇ ਫੇਥ ਰੱਖੋ, ਯਕੀਨ ਰੱਖੋ, ਸ਼ਰਧਾ ਰੱਖੋ, ਯਕੀਨ ਰੱਖੋ, ਕਾਮਲ ਯਕੀਨ।
ਸ਼ਰਧਾ। ਕਾਮਲ ਯਕੀਨ।
ਤੇ ਬਲਾਈਂਡ ਫੇਥ ਵੀ ਜਿਹੜਾ ਨਾ ਕਦੀ ਕਦੀ ਨੁਕਸਾਨਦੇਹ ਹੋ ਜਾਂਦਾ, ਜਿਸ ਤਰ੍ਹਾਂ ਕਿ ਜ਼ਕਰੀਆ ਜਿਹੜੀਆਂ
ਯਾਨੀ ਕਿ ਕਈ, ਮੈਂ ਤੁਹਾਨੂੰ ਦੱਸਣਾ, ਜਿਵੇਂ ਬਲਾਈਂਡ ਫੇਥ, ਕੋਈ ਆਪਣੇ ਪਿਓ ਦਾਦਿਆਂ ਤੋਂ ਜਿਹੜੀ ਚੀਜ਼ ਚੱਲਦੀ ਆ ਰਹੀ, ਉਹਨੂੰ ਫਾਲੋ ਕਰੀ ਜਾਣਾ।
ਉਹਨੂੰ ਫਾਲੋ ਕਰੀ ਜਾਣਾ। ਫਿਰ ਕੁਛ ਮੌਲਵੀਆਂ ਨੇ ਜਾਂ ਜਿਹੜੇ ਆ ਲੋਕ ਨੇ, ਪੁਜਾਰੀ ਤਬਕਾ ਹੁੰਦਾ, ਇਹਨਾਂ ਨੇ ਚੀਜ਼ਾਂ ਬਣਾਈਆਂ ਨੇ ਆਪਣੇ ਖਾਣ ਵਾਸਤੇ, ਜਿਸ ਤਰ੍ਹਾਂ ਕਿ ਤੁਸੀਂ ਵਿਆਹਾਂ ਸ਼ਾਦੀਆਂ ਤੇ ਦੇਖਦੇ ਜੇ, ਹਾਂ। ਫਿਰ ਤੁਸੀਂ ਜ਼ਿਆਦਾਤਰ ਫੌਤਗੀਆਂ ਤੇ ਵੇਖਦੇ ਜੇ।
ਹਾਂ, ਬਿਲਕੁਲ, ਰਸਮ ਰਿਵਾਜ।
ਹਾਂਜੀ, ਫੌਤਗੀਆਂ ਵਾਲੀਆਂ ਮੈਂ ਤੁਹਾਨੂੰ ਦੱਸਾਂ ਨਾ ਕਿ ਸਾਡੇ ਮੁਸਲਮਾਨਾਂ 'ਚ ਇੰਜ ਹੈ ਕਿ ਜਦੋਂ ਕੋਈ ਫੌਤ ਹੋ ਜਾਂਦਾ ਨਾ, ਉਹ ਤੀਸਰੇ ਦਿਨ ਤੇ ਇੱਕ ਖਤਮ ਹੁੰਦਾ। ਆਹੋ। ਖਤਮ ਦਵਾਉਂਦੇ ਨੇ, ਮਤਲਬ ਕਿ ਉਹਨਾਂ ਨੇ ਖਾਣਾ ਸ਼ਾਣਾ ਪਕਾਣਾ ਹੁੰਦਾ ਤੇ ਵੰਡਣਾ ਹੁੰਦਾ।
ਫਿਰ
ਸੱਤਵੇਂ ਦਿਨ, ਸਾਤਾ ਕਹਿੰਦੇ ਨੇ, ਸੱਤਵੇਂ ਦਿਨ ਹੁੰਦਾ।
ਜਿਹਨੂੰ ਸਾਤਾ ਕਹਿੰਦੇ ਨੇ। ਫਿਰ 40ਵੇਂ ਦਿਨ।
ਫਿਰ 40ਵੇਂ ਦਿਨ ਹੁੰਦਾ। ਮਤਲਬ ਕਿ ਸਾਤੇ ਤੇ ਕਮ ਸੇ ਕਮ ਵੀ ਕੋਈ 10 ਦੇਗਾਂ ਲੱਗ ਜਾਂਦੀਆਂ ਨੇ। ਹਾਂ। 40ਏ ਤੇ ਵੀ ਇੰਨੀਆਂ ਕੁ ਲੱਗ ਜਾਂਦੀਆਂ ਨੇ। ਫਿਰ ਸਾਲਾਨਾ ਵੀ ਹੁੰਦਾ, ਜਦੋਂ ਸਾਲ ਹੋ ਜਾਂਦਾ। ਫਿਰ 40 ਦਿਨ ਖਾਣਾ ਮੌਲਵੀ ਨੂੰ ਵੀ ਭੇਜਦੇ ਨੇ।
ਉਹ ਜਾਂਦਾ ਨਾ, ਉੱਤੇ ਪੋਨਾ ਰੱਖਿਆ ਹੁੰਦਾ।
ਹਾਂਜੀ।
ਤੇ ਜਾ ਰਿਹਾ
ਤੇ ਇਹ ਹੁਣ ਅਸੀਂ ਕਿਉਂਕਿ ਮੁਸਲਮਾਨ, ਅਸੀਂ ਮੁਸਲਮਾਨਾਂ ਦੇ ਹਿਸਾਬ ਨਾਲ ਗੱਲ ਕਰਾਂਗੇ ਤੇ ਇਹ ਕੀ ਕਿਹਾ ਹੁੰਦਾ ਉਹਨਾਂ ਨੇ, ਜਿਹੜੇ ਸਾਡੇ ਮੌਲਵੀ ਨੇ, ਮਤਲਬ ਕਿ ਕੁਛ ਮਸਲਕ ਦੇ, ਉਹ ਕਹਿੰਦੇ ਨੇ ਕਿ ਜੀ ਜਿਹੜੀਆਂ ਰੂਹਾਂ ਨੇ ਨਾ, ਇਹ ਉਹਨਾਂ ਤਿੱਕਰ ਪਹੁੰਚਦਾ।
ਹਾਂ, ਯਾਨੀ ਕਿ
ਉਹਨਾਂ ਤਿੱਕਰ ਤੇ ਪਹੁੰਚੇ ਨਾ ਪਹੁੰਚੇ, ਤੇਰੇ ਤਿੱਕਰ ਹੀ ਪਹੁੰਚੇ।
ਉਹਦੇ ਤੱਕ ਪਹੁੰਚਦਾ ਤਾਂ ਕਹਿੰਦੇ ਅਸੀਂ ਖਾ ਕੇ ਬਖਸ਼ਵਾਨੇ ਆਂ ਉਹਨਾਂ ਨੂੰ। ਹਾਂਜੀ। ਯਾਨੀ ਕਿ ਉਹ ਕਹਿੰਦੇ ਕਿ ਜੀ ਇਹਦਾ ਸਵਾਬ ਉਹ ਕਬਰ ਵਾਲੇ ਨੂੰ ਮਿਲੇ।
ਕਬਰ ਵਾਲੇ ਨੂੰ ਮਿਲੇ। ਹਾਂ। ਬਈ ਜ਼ਿੰਦਗੀ ਦੇ ਵਿੱਚ ਬਾਬੇ ਨੂੰ ਭਾਵੇਂ ਕੁਛ ਪੁੱਛਿਆ ਨਾ ਹੋਵੇ, ਮਤਲਬ ਕਿ ਉਹਨੂੰ ਚੰਗਾ ਖਾਣਾ, ਚੰਗਾ ਪਾਣਾ ਦਿੱਤਾ ਨਾ ਹੋਵੇ, ਲੇਕਿਨ ਮੌਲਵੀ ਵਾਸਤੇ ਪੂਰੇ 40 ਦਿਨ ਖਾਣਾ ਜਾਂਦਾ ਘਰੋਂ, ਡੇਲੀ ਨਵੇਂ ਪੋਣੇ 'ਚ ਹਰ ਸ਼ੈ ਲਹਿਦਾ ਲਹਿਦਾ।
ਤੇ ਨਵਾਂ, ਹਰ ਨਵਾਂ ਖਾਣਾ।
ਤੇ ਨਵੇਂ ਸੂਟ ਦਿੱਤੇ ਜਾਂਦੇ ਨੇ, ਭਾਵੇਂ ਬਾਬੇ ਕੋਲ ਸਾਰੀ ਜ਼ਿੰਦਗੀ ਇੱਕ ਸੂਟ ਨਾਲ ਗੁਜ਼ਾਰੀ ਹੋਵੇ। ਇਸ ਤਰ੍ਹਾਂ ਦੀਆਂ ਇਹ ਸਾਰਾ ਮੈਂ bhai Ranjit Singh dhadrian wale ਨੂੰ ਸੁਣਨਾ ਨਾ ਤੇ ਮੈਂ ਕਹਿੰਦਾ ਕਿ ਯਾਰ ਇਹ ਨਾ ਸਹੀ مطلب کہ پرچارک نیں وقت دے حساب نال۔
ਯਾਰ, ਮੈਂ ਨਾ اک، مینوں تہاڈی ایہہ گل توں یاد آ گئی، میں انڈیا دی اک ویڈیو ویکھی سی پنجابیاں دی۔ اوہ نا وڈیرا وچارا لمے پیا منجی تے۔ صحیح۔ تے اوہنے تم جیہا بنھیا تے اوہ لتاں توں تانہہ چکیچا تے بیمار اے۔ ہاں۔ ہن اوہ بندہ جیہڑا اوہدا منڈا، اوہنے کوٹ شوٹ پایا وا، ویل dress, بوٹ شوٹ پایا۔ ہن اوہ بندہ ویڈیو بنائی جاندا، کہندا، "یار بڑی گل اے، بہت سوہنا سوٹ پایا، پینٹ شرٹ پائی اے،" تے کہندا، "بابے تے وی کچھ پا دیو۔" <laughs> یعنی کہ بابا جان والا، ایہدے تے وی کچھ، ایہدی وی سیوا کر لو۔ ایہہ گل ایہہ نہیں، گل میں تہانوں ایہہ کہنا کہ دھرم دے نام تے لوک پکھنڈ کر رہے نیں، دھرم دے نام تے لوک پیسہ کما رہے نیں، دھرم دے نام تے لوک گمراہ کر رہے نیں۔
پکھنڈ کر رہے۔ ہاں جی، تے ایہی گل کہ جیہڑا بھائی Ranjit Singh dhadrian والیاں دے خلاف بہت زیادہ ورودھ کیتا جاندا نا، اوہدی وجہ وی ایہہ وے کہ ایہناں نے بڑے لوکاں دیاں دکانداریاں بند کیتیاں نیں، کیونکہ اسیں مسلمان آں، ساڈے مسلماناں چ وی ایسے بندے ہے نیں کہ جیہڑے ایہناں چیزاں تے بہت زیادہ آواز
بلیو کردے نا، کئی لوک تے یقین بڑا کردے نیں۔
یقین جیہڑے بہت زیادہ لوک لگے سی تے اوہناں نوں کچھ لوک جگان دی کوشش کر رہے نیں تے اوہناں نوں ایہہ لگدا کہ غلط نیں تے اوہناں تے حملے وی ہوندے نیں، اوہناں دا ورودھ وی کیتا جاندا، جس طرح کہ بھائی Ranjit Singh dhadrian. مینوں اک دوست نے اج گل کرن ڈئے سی تے اوہناں نے کہیا جی ایہہ جیہڑے نا، ایہناں نے بڑا کچھ سانوں نا سکھا تا ایسا کہ جیہڑا مذہب چ نہیں سی۔ ہاں، تے جیہڑا زبردستی مذہب دے نال جوڑی گئی، جیویں کہ اسلام چ اوہنوں بدعت کہیا جاندا اے۔ جس طرح کہ آپاں جیہڑا کر رہے سی نا تیسرا ساتا، چالیہا، سالانہ، تے فیر اوہ ہر سال تقریباً 8-10 سال تے کردے نیں۔ تے اوہ جیہڑیاں چیزاں نیں اوہ بدعت نیں، اوہنوں جوڑیا مذہب نال جاندا کہ بئی ایہہ ضروری نیں، ایہہ اوہناں تیکر کھانا پہنچ رہیا، ایہدا ثواب پہنچ رہیا، اوہناں دیاں روحاں آندیاں رہندیاں نیں۔ ایتھوں تک وی مولوی کہندے نیں کہ 40 دن روح آندی رہندی ساڈے کول۔ ہاں۔ جے تسیں ایہہ کھانا نہیں دیو گے تے تہانوں بعد چ تنگ کرے گی۔ آہ جیویں انج دیاں سپرسٹیشناں بنائیاں نیں۔
صحیح گل۔
تے لوک کیونکہ اندھا وشواس اے۔
ہاں، لوک یقین کردے نیں۔
ہاں، بلائنڈ فیتھ اے، تے لوک یقین کردے نیں تے اوہ منی جاندے نیں۔
صحیح بات۔
تے بھائی Ranjit Singh dhadrian والے دی گل یا ویسے گل کریے تے جنی سانوں آپ نوں ریسرچ کرن دی ضرورت اے، اسیں نہ مولویاں تے رہیے تے نہ پجاری طبقے تے رہیے۔ سانوں کوشش ایہہ کرنی چاہیدی کہ اسیں تھوڑی بہت آپ ریسرچ کریے، چیزاں نوں کمپیئر کریے کہ یار آہ جیہڑی گل کر رہے نیں، گل واقعی انج اے، ایہہ سچ تے نہیں بول رہے۔ ایہہ نہیں کہ بئی میں ہن مثال جے ساتا کرنا واں یا ختم دینا واں تے کوئی بندہ آن کے کہوے کہ یار ایہہ نہیں جائز تے میں اوہدے نال لڑ پواں۔ ہاں۔ میں سوچاں یار ایہہ بندہ کہہ رہیا، ہو سکدا اے۔ مینوں سوچنا چاہیدا کہ یار ایہہ گل ہو سکدی کہ نہ ہووے، میں کراں ریسرچ۔ ایہہ جیہڑے بلائنڈ فیتھ توں بچنا چاہیدا۔ تے بھائی Ranjit Singh dhadrian والے دی بہت اچھی ویڈیو سی۔ ملنے آں نویں ویڈیو نال، سانوں دیو اجازت۔
اللہ نگہبان۔